ਅਲ ਮੈਂ ਮੁਕੇ ਤੇ ਬੋਲਿਆ ਸੀ ਤੇ ਮੈਨੂੰ ਕਈ ਮੇਰੇ ਸੱਜਣ ਕਹਿੰਦੇ ਕਿ ਨਹੀਂ ਤੁਸੀਂ ਪੂਰੀ ਗੱਲ ਨਹੀਂ ਕੀਤੀ ਸਤਸਕੀ ਜੀ ਮੈਂ ਕੀ ਗੱਲ ਕਰਦਾ ਤਿੰਨ ਯਾਰਾਂ ਦਾ ਤਿੰਨ ਜਿਗਰੀ ਯਾਰਾਂ ਦਾ ਆਪਸ ਦਾ ਮਸਲਾ ਭਗਵੰਤਮਾਨ ਭਾਨਾ ਸਿੱਧੂ ਤੇ ਲੱਖਾ ਸਦਾਣਾ ਮੇਰਾ ਵੈਸੇ ਹੀ ਨਹੀਂ ਬੋਲਣਾ ਪਈ ਪਣ ਕਰ ਕਿਉਂਕਿ ਸਭ ਨੂੰ ਪਤਾ ਇਹਨਾਂ ਦੀ ਯਾਰੀ ਕਿੰਨੀ ਗੋੜੀ ਸਭ ਨੂੰ ਪਤਾ ਇਹਨਾਂ ਦੇ ਪਰਿਵਾਰਿਕ ਸਾਂਝ ਕਿੰਨੇ ਗੂੜੇ ਔਰ ਉਹ ਦਿਨ ਵੀ ਯਾਦ ਹੈ ਕਿ ਜਦੋਂ ਇਹ اپੋਜੀਸ਼ਨ 'ਚ ਸਨ ਇਹ ਹਰੇਕ ਵਾਰੇ ਜੋ ਮਰਜ਼ੀ ਮੰਨ ਕੇ ਆਉਂਦਾ ਸੀ ਟਿੱਪਣੀ ਕਰਦੇ ਸੀ ਔਰ ਲੋਕਤੰਤਰ ਦੀ ਖੂਬਸੂਰਤੀ ਇਹ ਸੀ ਕਿ ਕਿਸੇ ਨੇ ਇਹਨਾਂ ਦੀ ਗੱਲ ਨੂੰ ਜਿਹੜੇ ਉਸ ਵੇਲੇ ਰੂਲਿੰਗ ਪਾਰਟੀ 'ਚ ਸਨ ਚਾਹੇ ਅਸੀਂ ਚੀਜ਼ ਹੈ ਕਾਂਗਰਸ ਦੇ ਵੀਰ ਸਨ ਉਹਨਾਂ ਨੇ ਇਹਨਾਂ ਦੀ ਗੱਲ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤਾ ਮਗਰ ਅੱਜ ਹਾਲਾਤ ਵੇਖ ਲਓ ਕੀ ਬਣੇ ਉਸ ਵੇਲੇ ਵੀ ਇਹਨਾਂ ਨੇ ਕਿਸੇ ਦੀਆਂ ਧੀਆਂ ਪੈਣਾ ਨੂੰ ਨਹੀਂ ਛੱਡਿਆ ਸੀ ਹਰੇਕ ਨੂੰ ਰੱਜ ਕੇ ਭੰਡਿਆ ਇਹਨਾਂ ਭਾਵੇਂ ਮੈਂ ਇਹ ਜੀ ਘਟਿਆ ਨੀਵੇਂ ਪੱਧਰ ਦੀ ਪੋਲਿਟਿਕਸ ਨਾਲ ਸਹਿਮਤ ਨਹੀਂ ਮਗਰ ਅੱਜ ਮੇਰਾ ਬੋਲਣ ਦਾ ਮਕਸਦ ਕੀ ਆ ਨਾ ਤਾਂ ਮੈਂ ਇਹਨਾਂ ਸੱਜਣਾ ਦੇ ਵਿਚਾਰਾਂ ਨਾਲ ਸਹਿਮਤ ਔਰ ਮੇਰੇ ਸੱਜਣ ਕਹਿੰਦੇ ਕਿ ਬੋਲ ਦੇ ਉਹ ਭਾਈ ਰੌਲਾ ਇਹਨਾਂ ਭਰਾਵਾਂ ਦਾ ਆਪਸ ਦਾ ਜਿਹੜੇ ਇਕੱਠੇ ਰੋਟੀਆਂ ਖਾਂਦੇ ਸੀ ਇਕੱਠੇ ਆਪ ਦੇ ਵਿਆਹ ਸ਼ਾਦੀ ਤੇ ਜਾਂਦੇ ਸੀ ਔਰ ਜਦੋਂ ਦੂਜਿਆਂ ਦੇ ਘਰਾਂ ਬਾਰੇ ਧੀਆਂ ਪੈਣਾ ਬਾਰੇ ਇਹ ਟਿੱਪਣੀਆਂ ਕਰਦੇ ਸਨ ਤੇ ਰਾਤ ਨੂੰ ਪੈ ਕੇ ਤੇ ਹਾਸਾ ਖੋਲ ਕਰਦੇ ਸਨ ਇੱਕ ਦੂਜੇ ਨਾਲ ਕਿ ਵੇਖਿਆ ਕਿਵੇਂ ਠੋਕਿਆ ਇਹ ਵੇਖਿਆ ਕੀ ਬੋਲਿਆ ਹੁਣ ਜਦ ਉਹੀ ਹਾਲਾਤ ਆਪਣੇ ਬਣ ਗਏ ਜਦੋਂ ਇਹ ਦੋ ਇਹ ਇੱਕ ਸੱਜਣ ਨੇ ਭਗਵੰਤ ਮਾਨ ਦੇ ਪਰਵਾਰ ਬਾਰੇ ਆ ਭਗਵੰਤ ਪਾਨ ਬਾਰੇ ਟਿੱਪਣੀ ਕਰਤੀ ਮਗਰ ਹੁਣ ਸਰਕਾਰਾਂ ਬਦਲ ਗਿਆ ਸੀ ਉਹਨਾਂ ਦਾਫੀ ਦਾ ਰਾਜ ਹੈ ਸੁਦਾਮ ਹੁਸੈਨ ਦਾ ਰਾਜ ਹੈ ਉਹਨੂੰ ਬਰਦਾਸ਼ਤ ਨਹੀਂ ਹੋਇਆ ਉਹਨੇ ਚੱਕ ਕੇ ਦੇ ਪਰਚੇ ਤੇ ਪਰਚਾ ਦੇ ਪਰਚੇ ਤੇ ਪਰਚਾ ਚਲੋ ਮਰਦ ਲੜਦੇ ਹੁੰਦੇ ਆ ਮੇਰਾ ਉਹਦੇ ਬਾਰੇ ਕੁਝ ਕਹਿਣਾ ਨਹੀਂ ਬਣਦਾ ਵਗਰ ਜਦੋਂ ਉਹਦੀ ਭੈਣ ਤੇ ਜਿਹੜੀ ਇੱਕ ਪ੍ਰਿੰਸੀਪਲ ਨੇ ਉਹਨਾਂ ਦਾ ਨਾਮ ਸ਼ਾਇਦ ਕਿਰਨਦੀਪ ਕੌਰ ਹੈ ਇਹ ਇੱਕ ਉਹਨਾਂ ਦੇ ਹੋਰ ਭੈਣ ਜੀ ਨੇ ਜਿਹੜੇ ਹਾਊਸ ਵਾਈਫ ਨੇ ਉਹਨਾਂ ਬਾਰੇ ਜਦ ਉਹਨਾਂ ਤੇ 307 ਲਾਤੀ ਤੇ ਫਿਰ ਮੈਂ ਸਮਝਾ ਕਿ ਮੇਰਾ ਜ਼ਰੂਰ ਬੋਲਣਾ ਬਣਦਾ ਇਸ ਲਈ ਮੈਂ ਬੋਲਿਆ ਸੀ ਕਿ ਭਾਈ ਨਾ ਇਹ ਪੰਜਾਬ ਦੀ ਇੱਕ ਸਭਿਅਤਾ ਹੈ ਨਾ ਇਹ ਪੰਜਾਬ ਦਾ ਇੱਕ ਪਛੋਕਰ ਹੈ ਨਾ ਪੰਜਾਬ ਦੀ ਇਹ ਇਹ ਇਤਿਹਾਸ ਪੰਜਾਬ ਦਾ ਬੜਾ ਗੌਰਵਮਈ ਹੈ ਜਿੱਥੇ ਇਹ ਨਾ ਗੱਲਾਂ ਦਾ ਬੜਾ ਧਿਆਨ ਰੱਖਿਆ ਜਾਂਦਾ ਸਾਨੂੰ ਇਹ ਗੱਲ ਵਿਰਸੇ ਚ ਸਿਖਾਈ ਗਈ ਆ ਕਿ ਆਪ ਦੇ ਵਿਰੋਧੀ ਭਾਵੇਂ ਕੋਰ ਵਿਰੋਧੀ ਹੋਵੇ ਕਿ ਯਹਾਂ ਪੈਣਾ ਦਾ ਸਤਕਾਰ ਕਰ ਮਗਰ ਭਗਵੰਤਬਾਹ ਨੂੰ ਕੀ ਪਤਾ ਇਹ ਨਾ ਜਨਾ 307 ਲਾਖ ਦੀ ਉਹ ਸਰਪੰਚ ਹੈ ਕੋਟ ਦੁੰਨੇ ਦਾ ਉਹ ਦਿਨ ਥਾਣੇ ਚ ਸੀ ਉੱਥੇ 307 ਲਾਖ ਦੀ ਸਰਪਜੀਤ ਦੀ ਕਲਵੇਰੀ ਉਹਦੇ ਨਾਲ ਗੱਲ ਵੀ ਹੋਈ ਇਸ ਲਈ ਮੈਂ ਹਾ ਦਾ ਨਾਰਾ ਮਾਰੂ ਭਾਵੇਂ ਮੇਰਾ ਇਹਨਾਂ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਇਹ ਜਿਹੜਾ ਘਟਿਆ ਕੰਮ ਹੋਇਆ ਭਗਵੰਤ ਨੂੰ ਇਨ੍ਹਾਂ ਗੱਲਾਂ ਤੋਂ ਬਾਜ ਆਣਾ ਚਾਹੀਦਾ ਮਿੱਤਰਾ ਇਹ ਕੁਰਸੀ ਪੱਕੀ ਵੀ ਕਿਸੇ ਭੁਲੇਖਾ ਪੈ ਗਿਆ ਤੈਨੂੰ ਇਹ ਨਿਕਲ ਜਾਣੀ ਹੈ ਕੁਰਸੀ ਮੇਰੇ ਪਰ ਥੱਲੀ ਔਰ ਤੂੰ ਇਨ੍ਹਾਂ ਗੱਲਾਂ ਦਾ ਤੈਨੂੰ ਖਾਮਿਆਜਾ ਭੁਗਤਣਾ ਤੇਰੀ ਲੜਾਈ ਜਿਹੜੇ ਮਿੱਤਰਾ ਨਾਲ ਪਈ ਹੈ ਤੂੰ ਲੜੀ ਜਾ ਜਿਹੇ ਚ ਮਰਜ਼ੀ ਲੜਨੀ ਹੈ ਸਾਡੀ ਟਿੱਪਣੀ ਕਰਨੀ ਨਹੀਂ ਬਣਦੀ ਕਿਉਂਕਿ ਇਹ ਵੀ ਚਰਚਾ ਚੱਲਦੀ ਹੈ ਕਿ ਕਿਥੇ ਰਲ ਮਿਲ ਕੇ ਤਾਂ ਨਹੀਂ ਹੋ ਰਿਹਾ ਕਿਉਂਕਿ ਸਭ ਨੂੰ ਪਤਾ ਲੋਕ ਜੇ ਇਸ ਬਦਲਾਵ ਨੂੰ ਲੈ ਕੇ ਆਏ ਸੀ ਆਮ ਆਦਮੀ ਪਾਰਟੀ ਨੂੰ ਜੇ ਸੋਚਣਾ ਲੈ ਕੇ ਆਏ ਸੀ ਬੜਾ ਵੱਟਾ ਉਹਨਾਂ ਦਾ ਧੋਖਾ ਹੋਇਆ ਪ੍ਰਾਉਡ ਹੋਇਆ 420 ਹੋਈ ਹੈ ਕਿ ਕੀ ਕਿਥੇ ਇਹ ਤਾਂ ਨਹੀਂ ਕਿ ਜਿਹੜੀਆਂ ਵੋਟਾਂ ਹੁਣ ਆਪ ਨਾਲੋਂ ਟੁੱਟਣੀਆਂ ਨੇ ਉਹਨੂੰ ਵੰਡਣ ਦਾ ਇੱਕ ਤਰੀਕਾ ਕਿ ਬੜੀ ਚਰਚਾ ਚੱਲੀ ਜਿਹੜਾ ਧਰਨਾ ਹੋਇਆ ਸੀ ਉੱਥੇ ਬਾਕੀ ਸਾਰੇ ਫੜੇ ਗਏ ਇੱਕ ਇਹਦਾ ਸੱਜਣ ਪਹੁੰਚ ਗਿਆ ਉੱਥੇ ਔਰ ਕਿਸ ਤਰੀਕੇ ਨਾਲ ਪੁਲਿਸ ਨਾਲ ਉਹਨੇ ਵਿਵਾਰ ਕੀਤਾ ਇਹ ਸਾਰੇ ਕਹਿੰਦੇ ਆ ਫਿਕਸਡ ਮੈਚ ਤੋਂ ਬਗੈਰ ਨਹੀਂ ਹੋ ਸਕਦਾ ਫਿਕਸਡ ਮੈਚ ਹੈ ਨਹੀਂ ਹੈ ਇਹ ਰੱਬ ਜਾਣਦਾ ਭਗਵੰਤ ਜਾਣਦਾ ਜਿਹੜੇ ਫਿਕਸਡ ਮੈਚ ਖੇਡਦੇ ਉਹ ਜਾਣਦੇ ਮੇਰਾ ਉਹਦੇ ਬਾਰੇ ਟਿੱਪਣੀ ਨਹੀਂ ਕਰਨੀ ਪਣਦੀ ਮੈਂ ਸਿਰਫ ਤੇ ਸਿਰ ਪਾ ਜਿਹੜੀਆਂ ਭਾਨੇਆਂ ਦੀਆਂ ਭੈਣਾ ਤੇ ਪਰਚਾ ਹੋਇਆ 307 ਲੱਗੀ ਆ ਸਰਪੰਚ ਜੀ ਸਰਪੰਚ ਤੇ ਲੱਗੀ ਆ ਹੋਰ ਲੋਕਾਂ ਤੇ ਲੱਗੀ ਆ ਜਿਹੜੇ ਨਹੀਂ ਸਾਨੂੰ ਉਸ ਮੌਕੇ ਤੇ ਮੈਂ ਸਮਝਦਾ ਥਿਸ ਇਜ਼ ਮਿਸਯੂਜ਼ ਆਫ ਪਾਵਰ ਇਹ ਗਲਤ ਹੈ ਮੈਂ ਇਹਦੇ ਵਿਰੋਧ ਚ ਆ ਔਰ ਮੈਂ ਫੇਰ ਇਹ ਗੱਲ ਕਹੂੰਗਾ ਭਗਵੰਤ ਨੂੰ ਕਿ ਝੂਠੇ ਪਰਚਿਆਂ ਨਾਲ ਕੋ ਵੱਡਾ ਨਹੀਂ ਹੋ ਜਾਣਾ ਤੇਰੀ ਕੋ ਟੌਰ ਵੱਧ ਨਹੀਂ ਬਣ ਜਾਣੀ ਇਹ ਭੁਗਤਨੀਆਂ ਪੈਣੀਆਂ ਮਿੱਤਰਾ ਇਸ ਲਈ ਬੰਦੇ ਦਾ ਪੁੱਤ ਬਣ ਜਾ ਮੇਰੀ ਤਾਂ ਇਹ ਹੀ ਤੁਹਾਨੂੰ ਇਹ ਇਹ ਸਲਾਹ ਰਿਕੁਐਸਟ ਹੈ ਜਿਵੇਂ ਮਰਜੀ ਸਮਝ ਲੈ ਹਾਂ ਔਰ ਮੈਂ ਆਪਕੇ ਫੇਰ ਕਹਿਣਾ ਕਿ ਜੋ ਇਹ ਵਿਚਾਰ ਰੱਖਦੇ ਸਨ ਆਪਦੇ ਵਿਰੋਧੀ ਦੇ ਪਰਿਵਾਰਾਂ ਬਾਰੇ ਜਦ ਇਹਨਾਂ ਤੇ ਹੁਣ ਗੱਲ ਆਈ ਹੈ ਕਿ ਕਿਵੇਂ ਮਿਰਚਾ ਲੜੀਆਂ ਇਸ ਲਈ ਨਾ ਕਰੋ ਇਹ ਜੀ ਗੰਦੀ ਪੋਲਿਟਿਕਸ ਕੋਈ ਚੰਗੀ ਗੱਲ ਕਰੋ ਪੰਜਾਬ ਦੇ ਭਲੇ ਦੀ ਕਰੋ ਪੰਜਾਬ ਦੀ ਤਰੱਕੀ ਦੀ ਕਰੋ ਪੰਜਾਬ ਦੀ ਖੁਸ਼ਹਾਲੀ ਦੀ ਕਰੋ ਲਾਅ ਐਂਡ ਆਰਡਰ ਵੱਲ ਤੇਰਾ ਧਿਆਨ ਨਹੀਂ ਝੂਠੇ ਪਰਚੇ ਦੇ ਤੇਰੇ ਦੀ ਲੈ ਤੇਰੇ ਦੀ ਡਰਾਮਾ ਰਚਿਆ ਪੰਜਾਬ ਦੇ ਧਿਆਨ ਭਟਕਾਉ ਮੁੱਦਿਆਂ ਤੋਂ ਬਾਹਰ ਜਾਣਾ ਚਾਹੀਦਾ ਇਸ ਲਈ ਮੈਂ ਅੱਜ ਚਲੋ ਖੁੱਲ ਕੇ ਬੋਲ ਪਿਆ ਤੁਸੀਂ ਸਾਰਿਆਂ ਨੇ ਕਿਹਾ ਸੀ ਮੈਂ ਖੁੱਲ ਕੇ ਬੋਲ ਪਿਆ ਮੇਰੇ ਆਪ ਦੇ ਵਿਚਾਰ ਨੇ ਕੁਈ ਇਹਦੇ ਨਾਲ ਸ਼ਰਮਤ ਹੋਵੇ ਨਾ ਹੋਵੇ ਭਾਈ ਉਹਦੀ ਮਰਜ਼ੀ ਆ ਨਗਰ ਮੈਚ ਸ਼ੁਰੂ ਤੋਂ ਹੀ ਜੋ ਇਹ ਗੱਲ ਜਿਸ ਤਰੀਕੇ ਦਾ ਇਹ ਕੰਮ ਜਦੋਂ ਇਹ ਚਲਾਉਂਦੇ ਸਨ ਚਾਹ ਕਾਂਗਰਸ ਦੀ ਸਰਕਾਰ ਸੀ ਚਾਹ ਇਸਰੋਨੀ ਇਕਾਲੀ ਜਲਦੀ ਸਰਕਾਰ ਸੀ ਉਦੋਂ ਮੈਂ ਉਦੋਂ ਵੀ ਮਹਿਸੂਸ ਕਰਦਾ ਸੀ ਕਿ ਗੱਲਾਂ ਚੱਲ ਜਾਂਦੀਆਂ ਹੁਣ ਜਦ ਭਗਵੰਤ ਨੂੰ ਆਪ ਨੂੰ ਪਈਆਂ ਨੇ ਤੇ ਫਿਰ ਮਿਰਚਾਂ ਲਕੀਆਂ ਚਲੋ ਜਿਹੇ ਜਾ ਕਰੋਗੇ ਉਹ ਜਾਪੋਗੇ ਵਾਹਿਗੁਰੂ ਜੀ ਦਾ ਤਾਲ ਸਾਹਿਬ ਕਰੀਏ